ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅੱਜ ਜਲੰਧਰ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਔਰ ਜਲੰਧਰ ਦੇ ਅਲੱਗ-ਅਲੱਗ ਉੱਨੀ ਪੁਆਇੰਟਾਂ ਤੇ ਇਹ ਨਾਕੇਬੰਦੀ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਐਚਐਮਵੀ ਕਾਲਜ ਦੇ ਨਜ਼ਦੀਕ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਕਿ ਹਰ ਆਉਣ ਜਾਣ ਵਾਲੇ ਵਾਹਨ ਨੂੰ ਰੋਕਿਆ ਜਾਂਦਾ, ਜਿੱਥੇ ਸ਼ੱਕੀ ਨਿਗਾਹ ਪੈਂਦੀ ਹੈ ਉਹਨੂੰ ਰੋਕ ਕੇ ਉਹਦੀ ਤਲਾਸ਼ੀ ਲਿੱਤੀ ਜਾਂਦੀ ਹੈ। ਇਸ ਵੇਲੇ ਵੀ ਖੁਦ ਇਸ ਵੇਲੇ ਏਸੀਪੀ ਸੈਂਟਰਲ ਇੱਥੇ ਮੌਜੂਦ ਹੈਗੇ ਨੇ, ਉਹਨਾਂ ਦੀ ਨਿਗਰਾਨੀ ਹੇਠ ਇਹ ਚੈਕਿੰਗ ਕੀਤੀ ਜਾ ਰਹੀ ਹੈ। ਸ਼ੱਕੀ ਵਾਹਨਾਂ ਨੂੰ ਰੋਕਿਆ ਜਾ ਰਿਹਾ, ਜਿਹੜੇ ਟ੍ਰਿਪਲ ਰਾਈਡਿੰਗ ਵਾਲੇ ਉਹਨਾਂ ਨੂੰ ਰੋਕਿਆ ਜਾ ਰਿਹਾ, ਕਿਉਂਕਿ ਫੈਸਟੀਵਲ ਨਜ਼ਦੀਕ ਹੈਗੇ ਨੇ ਤੇ ਇਸ ਦੇ ਮੱਦੇਨਜ਼ਰ ਹੀ ਇਹ ਨਾਕਾਬੰਦੀ ਕੀਤੀ ਗਈ ਹੈ ਔਰ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਏਸੀਪੀ ਸੈਂਟਰਲ ਨਿਰਮਲ ਸਿੰਘ ਹੋਰਾਂ ਨਾਲ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਐਚਐਮਵੀ ਕਾਲਜ ਨਜ਼ਦੀਕ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਤਮਾਮ ਸ਼ੱਕੀ ਵਾਹਨ ਜਿਹੜੇ ਹੈਗੇ ਉਹਨਾਂ ਨੂੰ ਰੋਕਿਆ ਜਾ ਰਿਹਾ ਤੇ ਨਾਲ ਦੀ ਨਾਲ ਜਿਹੜੇ ਟ੍ਰਿਪਲ ਰਾਈਡਿੰਗ ਕਰਦੇ ਹੈਗੇ ਨੇ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਕਾਗਜ਼ਾਤ ਜਿਹੜੇ ਹੈਗੇ ਉਹ ਖੰਗਾਲੇ ਜਾ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਏਸੀਪੀ ਨਿਰਮਲ ਸਿੰਘ ਹੋਰਾਂ ਨਾਲ। ਸਰ, ਕਰੀਬਨ ਕਰੀਬਨ ਸਵਪਨ ਸ਼ਰਮਾ ਪੁਲਿਸ ਕਮਿਸ਼ਨਰ ਵੱਲੋਂ ਉੱਨੀ ਥਾਵਾਂ ਤੇ ਸਪੈਸ਼ਲ ਨਾਕੇਬੰਦੀ ਕੀਤੀ ਗਈ ਹੈ। ਇਹ ਫੈਸਟੀਵਲ ਨੂੰ ਧਿਆਨ 'ਚ ਰੱਖ ਕੇ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਕੀਤੀ ਗਈ?
ਦੇਖੋ, ਇਹ ਅਹ, ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਜੀ ਦੇ ਹਦਾਇਤਾਂ ਦੇ ਮੁਤਾਬਕ ਜਿਹੜੀ ਅੱਜ ਵੀਕਐਂਡ ਡੇ ਆ, ਸੰਡੇ, ਅੱਜ ਈਵਨਿੰਗ ਜਿਹੜੇ ਹੈਗੇ ਨੇ, ਅਹ, ਜਿਹੜੇ ਆਮ ਸ਼ਹਿਰੀ ਨੇ, ਚੰਗੇ ਲੋਕ ਨੇ, ਉਹ ਆਪਣੇ ਪਰਿਵਾਰਾਂ ਦੇ ਸਮੇਤ ਜਿਹੜਾ ਹੈਗਾ ਉਹ ਨਿਕਲਦੇ ਹੈਗੇ ਨੇ, ਸ਼ਾਪਿੰਗ ਨੂੰ ਨਿਕਲਦੇ ਨੇ, ਖਾਣ ਪੀਣ ਨੂੰ ਨਿਕਲਦੇ ਨੇ। ਤੋ ਇੱਕ ਤਾਂ ਇਹਦਾ ਇਹ ਪਰਪਸ ਹੈਗਾ ਇਸ ਚੈਕਿੰਗ ਦਾ। ਦੂਸਰਾ ਪਰਪਸ ਹੈਗਾ ਕਿ ਜਿਹੜਾ ਫੈਸਟੀਵਲ ਸੀਜ਼ਨ ਜਿਹੜਾ ਹੈਗਾ ਉਹ ਸਟਾਰਟ ਹੋ ਗਿਆ ਹੈਗਾ, ਤੋ ਲੋਕਾਂ ਦੀ, ਆਮ ਜਨਤਾ ਦੀ ਬਾਜ਼ਾਰਾਂ ਦੇ ਵਿੱਚ ਕਾਫੀ ਜ਼ਿਆਦਾ ਚਹਿਲ ਪਹਿਲ ਹੈਗੀ ਹੈ ਤੇ ਉਹਨਾਂ ਦੀ ਸਿਕਿਉਰਿਟੀ ਨੂੰ ਅ, ਆਪਾਂ ਮੇਨਟੇਨ ਕਰਨਾ, ਬਰਕਰਾਰ ਕਰਨਾ ਕਿ ਉਹਨਾਂ ਜਨਤਾ ਦੇ ਦਿਲਾਂ ਦੇ ਵਿੱਚ ਜਿਹੜੀ ਹੈਗੀ ਹੈ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ, ਪੁਲਿਸ ਦਾ ਪ੍ਰੈਜ਼ੈਂਸ ਦਿਖੇ ਔਰ ਜਿਹੜੇ ਕ੍ਰਿਮੀਨਲਸ ਹੈਗੇ ਨੇ ਉਹਨਾਂ ਦੇ ਉੱਤੇ ਇੱਕ ਡੈਟਰੈਂਸ ਕ੍ਰੀਏਟ ਹੋਵੇ ਕਿ ਜਿਹੜੀ ਪੁਲਿਸ ਹੈਗੀ ਆ ਉਹ ਅ, ਮੁਸਤੈਦ ਹੈਗੀ ਆ।
ਸ਼ਮੂਲੀਅਤ ਹੈਗੀ ਹੈ ਸ਼ਾਪਿੰਗ ਲਈ।
ਔਰ ਤੀਸਰਾ ਇਹਦੇ ਵਿੱਚ ਕਾਰਨ ਹੈਗਾ ਚੈਕਿੰਗ ਦਾ ਜਿਹੜਾ ਕਿ ਪੰਚਾਇਤੀ ਇਲੈਕਸ਼ਨ ਜਿਹੜੀ ਹੈਗੀ ਆ ਉਹ ਵੀ ਅ, ਮਤਲਬ ਜਿਹੜੀ ਹੋਣੀ ਹੈਗੀ ਆ ਆਪਣੇ ਪੰਦਰਾਂ ਤਰੀਕ ਨੂੰ। ਤੋ ਕੋਈ ਵੀ ਸ਼ਹਿਰ ਦੇ ਵਿੱਚ ਕੋਈ ਮਾੜਾ ਅਨਸਰ ਆ ਕੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਅਣਸੁਖਾਵੀਂ ਵਾਰਦਾਤ ਨਾ ਕਰੇ, ਉਸ ਵਾਰਦਾਤ ਨੂੰ ਰੋਕਣ ਵਾਸਤੇ, ਪਲੱਸ ਜਿਹੜਾ ਹੈਗਾ ਵਾ ਉਹਨਾਂ ਕ੍ਰਿਮੀਨਲਸ ਦੇ ਮਨਾਂ ਦੇ ਵਿੱਚ ਇੱਕ ਡੈਟਰੈਂਸ ਪੇਸ਼ ਕਰਨ ਵਾਸਤੇ, ਪਲੱਸ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਕਰਕੇ ਜਿਹੜੀ ਕਿ ਅੱਜ ਅਸੀਂ ਇਹ ਸਪੈਸ਼ਲ ਨਾਕਾਬੰਦੀ ਜਿਹੜੀ ਹੈਗੀ ਆ ਐਚਐਮਵੀ ਕਾਲਜ ਦੇ ਆਪੋਜ਼ਿਟ ਐਸਐਚਓ ਡਿਵੀਜ਼ਨ ਤੋਂ ਉਹਨਾਂ ਦੀ ਫੋਰਸ ਦੇ ਨਾਲ ਜਿਹੜੀ ਹੈਗੀ ਅਸੀਂ ਇਹ ਕੀਤੀ ਹੋਈ ਹੈ।
ਉਹਨੂੰ ਵੀ ਮੁਹਿੰਮ ਲਗਾਤਾਰ ਚੱਲਦੀ ਰਹੇਗੀ ਜਿੱਦਾਂ ਜਿੰਨਾ ਚਿਰ ਫੈਸਟੀਵਲ ਤੋਂ ਚੱਲਣਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਹੁਣ ਫੈਸਟੀਵਲ, ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਫੈਸਟੀਵਲ ਸੀਜ਼ਨ ਸਟਾਰਟ ਹੋ ਚੁੱਕੇ ਆ, ਅ, ਆਮ ਜਨਤਾ ਦੀ, ਆਮ ਲੋਕਾਂ ਦੀ ਚਹਿਲ ਪਹਿਲ ਹੈਗੀ ਆ ਬਾਜ਼ਾਰਾਂ ਦੇ ਵਿੱਚ, ਤੋਂ ਉਹਨਾਂ ਦੀ ਸੁਰੱਖਿਆ ਵਾਸਤੇ ਜਿਹੜੀ ਇਹ ਨਾਕਾਬੰਦੀ ਹੈਗੀ ਆ, ਬਿਲਕੁਲ ਰੈਗੂਲਰ ਚੱਲੂਗੀ ਜੀ।
ਇਹ ਅ, ਨਾਕੇ ਵਧਾਏ ਜਾਣਗੇ ਜਾਂ ਫੋਰਸਸ ਵਧਾਈ ਜਾਣਗੇ?
ਦੇਖੋ, ਇਹ ਸ਼ਹਿਰ ਦੇ ਅ, ਉੱਨੀ ਪੁਆਇੰਟ ਫਿਲਹਾਲ ਸੈੱਟ ਕੀਤੇ ਹੋਏ ਹੈਗੇ ਨੇ। ਅ, ਇਹਦੇ ਇਹਦੇ ਵਿੱਚ ਵਧਾਏ ਘਟਾਏ ਵੀ ਜਾ ਸਕਦੇ ਹੈਗੇ ਨੇ, ਜਿੱਦਾਂ ਵੀ ਮਤਲਬ ਰਿਕੁਆਇਰਮੈਂਟ ਹੋਊਗੀ। ਅ, ਕਈ ਜਗ੍ਹਾ ਦੇ ਉੱਤੇ ਦੁਸਹਿਰਾ ਲੱਗਦੀ ਆ, ਰਾਮਲੀਲਾ ਲੱਗਦੀਆਂ ਨੇ, ਉਹਦੇ ਅਕੋਰਡਿੰਗਲੀ ਇਹ ਜਿਹੜਾ ਹੈਗਾ ਵਾ ਪ- ਨਾਕਾ ਪੁਆਇੰਟ ਚੇਂਜ ਹੋ ਸਕਦਾ ਹੈਗਾ, ਵੱਧ ਘੱਟ ਵੀ ਸਕਦਾ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਏਸੀਪੀ ਨਿਰਮਲ ਸੈਂਟਰਲ, ਜਿਹੜੇ ਕਿ ਅ, ਜਿਨ੍ਹਾਂ ਨੇ ਗੱਲਬਾਤ ਕੀਤੀ ਔਰ ਦੱਸਿਆ ਕਿ ਇਹ ਫਿਲਹਾਲ ਉੱਨੀ ਜਗ੍ਹਾ ਤੇ ਨਾਕੇਬੰਦੀ ਕੀਤੀ ਗਈ ਆ ਔਰ ਅ, ਵਧਾਏ ਘਟਾਏ ਵੀ ਜਾ ਸਕਦੇ ਆ, ਪਰ ਫਿਲਹਾਲ ਜਿਹੜੇ ਫੈਸਟੀਵਲ ਸੀਜ਼ਨ ਆ, ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਇਹ ਨਾਕੇਬੰਦੀ ਜਿਹੜੀ ਕੀਤੀ ਗਈ ਆ ਔਰ ਅ, ਤਮਾਮ ਜਿਹੜੇ ਲੋਕ ਹੈਗੇ ਆ ਅ, ਅੱਛੀ ਤਰ੍ਹਾਂ ਦੇ ਨਾਲ ਆਪਣਾ ਅ, ਜਿਹੜੇ ਸ਼ਹਿਰ ਦੇ ਵਿੱਚ ਘੁੰਮ ਫਿਰ ਸਕਣ, ਸ਼ਰਾਰਤੀ ਅਨਸਰਾਂ ਨੂੰ ਨਕੇਲ ਪਾਈ ਜਾ ਸਕੇ, ਨਾਕੇਬੰਦੀ ਉਸੇ ਕਰਕੇ ਕੀਤੀ ਗਈ ਹੈ। ਨਵੀਂ ਤੋਂ ਤਾਜ਼ਾ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮਿਲਦੇ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।